ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਵੱਲ ਲੈ ਕੇ ਜਾਂਦੇ ਹਾਂ, ਫਿਰ ਪੰਜਾਬ ਦੇ ਹਾਲਾਤਾਂ ਤੇ ਝਾਤੀ ਮਾਰਾਂਗੇ ਕਿ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਅੱਜ ਹੋ ਰਹੇ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਕ ਦੁਖਦਾਈ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਕੱਲ੍ਹ ਜੋ ਕਿ ਬੰਗਾ ਦੇ ਵਿੱਚ, ਨਵਾਂ ਸ਼ਹਿਰ ਦੇ ਵਿੱਚ ਪੰਜ ਨੌਜਵਾਨਾਂ ਜਿਹੜੇ ਜ਼ਖਮੀ ਕੀਤੇ ਸੀ ਸਕਾਰਪੀ ਦੇ ਵਿੱਚ, ਜਿਹੜਾ ਕਿ ਤੁਸੀਂ ਉਹ ਗੱਡੀ ਦੇਖੀ ਹੈ ਕਿ ਚਕਨਾਚੂਰ ਹੋ ਗਈ ਸੀ ਗੋਲੀਆਂ ਦੇ ਨਾਲ। ਇਹ ਦੱਸਿਆ ਜਾ ਰਿਹਾ ਕਿ ਅੰਨ੍ਹੇਵਾਹ ਜਿਹੜਾ ਆਪਾਂ ਕਹਦੇ ਕਿ ਫਾਇਰਿੰਗ ਕੀਤੀ ਸੀ, ਕਿ ਕਰੀਬ ਤੀਹ ਚਾਲੀ ਰੌਂਦ ਦਾ ਜਿਹੜੇ ਫਾਇਰਿੰਗ ਕੀਤੇ ਸੀ ਪੰਜ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ। ਪਰ ਹੁਣ ਦੁੱਖ ਦੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਇੱਕ ਨੌਜਵਾਨ ਨੇ ਜਿਹੜਾ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਇਹ ਦੱਸਿਆ ਜਾ ਰਿਹਾ ਪਿੰਡ ਪੁਨੀਆ ਦਾ ਰਹਿਣ ਵਾਲਾ ਸੀ, ਰਿੰਪਲ ਇਹਦਾ ਨਾਮ ਸੀ ਨੌਜਵਾਨ। ਕਰੀਬ ਇਹਦੀ ਉਮਰ ਸਿਰਫ ਮਨਹਿ ਜਿਹੜੀ ਕਿ ਚੌਵੀ ਪੱਚੀ ਸਾਲ ਦੀ ਹੋਵੇਗੀ। ਤੇ ਬੜੀ ਦੁਖਦਾਈ ਖਬਰ ਆ। ਤੇ ਤੁਹਾਨੂੰ ਅਗਲੀ ਖਬਰ ਵੱਲ ਜਾਂਦੇ ਆ ਤੇ ਫਿਰ ਤੁਹਾਨੂੰ ਦੱਸਾਂਗੇ ਪੰਜਾਬ ਦੇ ਹਾਲਾਤ ਕਿ ਕਿਉਂ ਵਿਗੜੇ ਆ ਤੇ ਕਿਉਂ ਵਿਗੜ ਰਹੇ ਆ। ਤੇ ਅਗਲੀ ਖਬਰ ਦੱਸਦੇ ਆ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਮਨਕੀਰਤ ਔਲਖ ਤੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਜਿਹੜੀ ਕਿ ਇੱਕ ਜਾਨੋਂ ਮਾਰ ਦੀ ਧਮਕੀ ਆਈ ਆ। ਇਹ ਦੱਸਿਆ ਜਾ ਰਿਹਾ ਇੱਕ ਪੋਸਟ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ, ਤੇ ਉਹਦੇ ਵਿੱਚ ਬਿਸਨੋਈ ਗਰੁੱਪ ਦਾ ਨਾਮ ਆ ਜਿਹੜਾ ਉਹ ਸਾਹਮਣੇ ਆਇਆ ਹੈਗਾ। ਉਹਨਾਂ ਨੇ ਨਾਮ ਵੀ ਦਿੱਤੇ ਹੋਏ ਆ, ਤੁਹਾਨੂੰ ਉਹ ਪੋਸਟ ਪੜ੍ਹ ਕੇ ਵੀ ਸੁਣਾਉਣੇ ਆ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਐਮਪੀ ਰੰਧਾਵਾ ਤੇ ਮਨਕੀਰਤ ਔਲਖ ਜਿਹੜਾ ਸਿੰਗਰ ਆ, ਪਹਿਲਾਂ ਵੀ ਉਹਨੂੰ ਕਈ ਵਾਰ ਧਮਕੀਆਂ ਆ ਚੁੱਕੀਆਂ ਨੇ। ਤੁਹਾਨੂੰ ਰਿਪੋਰਟ ਪੜ੍ਹ ਕੇ ਸੁਣਾ ਦਿੰਦੇ ਆ। ਇਹਦੇ 'ਚ ਲਿਖਿਆ ਹੈਗਾ, ਖਿੱਚ ਲਓ ਤਿਆਰੀ ਤੇ ਕਰ ਲਓ ਅਗਲੇ ਜਨਮ ਦੀ ਤਿਆਰੀ, ਬਹੁਤ ਜੀ ਲਿਆ ਹੁਣ ਗੋਲੀ ਅੱਗੇ ਦੀ ਜਾਂ ਪਿੱਛੇ ਦੀ ਨਿਕਲੇਗੀ, ਸਿਕਿਉਰਿਟੀ ਜਿੰਨੀ ਵਧਾ ਸਕਦੇ ਹੋ ਵਧਾ ਲਓ, ਜਿੱਥੇ ਭੱਜਣਾ ਜਿੱਥੇ ਲੁਕਣਾ ਉੱਥੇ ਲੁਕ ਜਾਓ। ਇਹ ਤੁਹਾਨੂੰ ਜਿਹੜੀ ਮੈਂ ਰਿਪੋਰਟ ਪੜ੍ਹ ਕੇ ਸੁਣਾ ਰਿਹਾ। ਅੱਗੇ ਲਿਖਿਆ ਹੈਗਾ, ਤੁਹਾਰੀ ਐਸੀ ਕਿ ਕਿ ਪੁਸ਼ਤਾਂ ਤੁਹਾਡੀਆਂ ਜਿਹੜੀਆਂ ਯਾਦ ਕਰਨਗੀਆਂ। ਇਹਦੇ ਥੱਲੇ ਲਿਖਿਆ ਬਿਸਨੋਈ ਗਰੁੱਪ ਜਿਹੜਾ ਕਿ ਸੁਖਜਿੰਦਰ ਰੰਧਾਵਾ, ਬਲਕੌਰ ਸਿੱਧੂ, ਗੁਰਪ੍ਰੀਤ ਬਬਲੂ, ਮਨਕੀਰਤ ਔਲਖ, ਅਮਨ ਜੈਤਾਪੁਰੀ, ਇਹ ਨਾਮ ਨੇ ਜਿਹੜੇ ਦਿੱਤੇ ਗਏ ਆ। ਇਹਨਾਂ ਦੇ ਵਿੱਚੋਂ ਸਿੱਧੂ ਮੂਸੇਵਾਲੇ ਦੇ ਪਿਤਾ ਤੇ ਮਨਕੀਰਤ ਔਲਖ ਤੇ ਜਿਹੜਾ ਲਾਰੈਂਸ ਬਿਸਨੋਈ ਦੇ ਗਰੁੱਪ ਵੱਲੋਂ ਜਿਹੜਾ ਕੁਝ ਨਾਮ ਆ ਵੀ ਸਾਹਮਣੇ ਆਏ ਆ ਕਿ ਅੱਜ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਕਿਉਂ ਹੋ ਗਏ ਨੇ। ਪੰਜਾਬ ਦੇ ਵਿੱਚ ਅਜਿਹਾ ਦਿਨ ਨਹੀਂ ਹੋਣਾ ਕਿ ਜਿੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੋਲੀਆਂ ਨਾ ਚੱਲਣ, ਜਿੱਥੇ ਕਿ ਸਾਡੇ ਨੌਜਵਾਨ ਪੁੱਤਾਂ ਦੀਆਂ ਜਿਹੜੀਆਂ ਕਿ ਲਾਸ਼ਾਂ ਨਾ ਵਿਸਣ। ਪਹਿਲਾਂ ਚਿੱਟੇ ਦੇ ਨਾਲ ਵਿਸਦੀਆਂ ਸੀ, ਹੁਣ ਲਗਾਤਾਰ ਜਿਹੜੀਆਂ ਗੋਲੀਆਂ ਦੀ ਜਿਹੜੀਆਂ ਆਵਾਜ਼ਾਂ ਨੇ ਪੰਜਾਬ ਇੱਕ ਦਹਿਲ ਚੁੱਕਿਆ ਹੈਗਾ।
ਕਦੇ ਦਿੱਲੀ ਵਿੱਚ ਬੰਬ ਧਮਾਕੇ ਹੁੰਦੇ ਆ, ਕਦੇ ਪੰਜਾਬ ਦੇ ਵਿੱਚ ਹੁੰਦੇ ਆ, ਪਰ ਹੁਣ ਜਿਹੜਾ ਕਿ ਲਗਾਤਾਰ ਇਹ ਕਿਉਂ ਹੋ ਰਿਹਾ, ਇਹ ਵੱਡੀ ਸੋਚਣ ਦੀ ਸਮਝਣ ਦੀ ਵਾਲੀ ਜਿਹੜੀ ਗੱਲ ਆ ਕਿ ਇਹਦੇ ਪਿੱਛੇ ਕੀ ਕਾਰਨ ਆ, ਕੀ ਜਿਹੜਾ ਰੀਜਨ ਆ, ਕਿਉਂ ਲੋਕ ਨੇ ਜਿਹੜਾ ਇਹ ਬਿਸਨੋਈ ਗਰੁੱਪ ਆ ਜਾਂ ਦੂਜਾ ਤੀਜਾ ਗਰੁੱਪ ਆ, ਚਾਹੇ ਕੋਈ ਵੀ ਆ, ਕੀ ਕਾਰਨ ਹੋ ਸਕਦਾ ਕਿ ਜਿਹੜਾ ਕਿ ਲਗਾਤਾਰ ਇਹ ਧਮਕੀਆਂ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਮਨਕੀਰਤ ਔਲਖ ਤੇ ਸੁਖਜਿੰਦਰ ਰੰਧਾਵਾ, ਤੇ ਇਹਨਾਂ ਦੇ ਵਿੱਚ ਕਲੀਅਰ ਨਹੀਂ ਲਿਖਿਆ ਗਿਆ ਕਿ ਕੀ ਕਾਰਨ ਹੋ ਸਕਦਾ, ਕਿੰਨਾ ਕਾਰਨਾਂ ਕਰਕੇ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕਿਉਂ ਸਾਡੇ ਅੱਜ ਨੌਜਵਾਨ ਜਿਹੜੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਰਹੇ ਆ। ਅੱਜ ਪੰਜਾਬ ਦੀ ਸਰਕਾਰ ਕਿੱਥੇ ਆ? ਤੇ ਅੱਜ ਰੋਜ਼ ਦੇਖਦੇ ਆ ਕਿ ਕੱਲ ਨਵਾਂ ਸ਼ਹਿਰ ਦੇ ਵਿੱਚ ਤੁਹਾਨੂੰ ਪਹਿਲਾਂ ਮੈਂ ਦੱਸ ਕੇ ਹਟਿਆ ਕਿ ਗੋਲੀਆਂ ਚੱਲੀਆਂ, ਕਰੀਬ ਤੀਹ ਚਾਲੀ ਰੌਂਦ ਫਾਇਰ ਹੋਏ ਆ। ਜਿਹੜਾ ਕਿ ਪੰਜਾਬ ਇਸ ਵੇਲੇ ਇੱਕ ਮੈਂ ਕਹਿੰਦਾ ਕਿ ਬਰੂਦ ਦੀ ਢੇਰੀ ਤੇ ਬੈਠਾ ਕਿ ਜਿਹੜਾ ਕਿਸੇ ਵੇਲੇ ਵੀ ਵੱਡਾ ਲਾਵਾ ਫਟ ਸਕਦਾਗਾ। ਇਹ ਏਜੰਸੀਆਂ, ਇਹ ਪੰਜਾਬ ਸਰਕਾਰ ਨੂੰ ਧਿਆਨ ਦੇਣ ਦੀ ਜ਼ਰੂਰਤ ਆ। ਸਾਡੀਆਂ ਏਜੰਸੀਆਂ, ਸਾਡੀਆਂ ਸਰਕਾਰਾਂ ਉਦੋਂ ਜਾਗਦੀਆਂ ਜਦੋਂ ਕੋਈ ਵੱਡੀ ਘਟਨਾ ਵਾਪਰ ਜਾਵੇ। ਸਾਡੀਆਂ ਇੰਟੈਲੀਜੈਂਸੀਆਂ, ਚਾਹੇ ਉਹ ਭਾਰਤ ਦੀਆਂ ਹੋਣ, ਚਾਹੇ ਉਹ ਦਿੱਲੀ ਦੇ ਵਿੱਚ ਬੰਬ ਧਮਾਕੇ ਹੋਏ ਆ, ਉਹ ਤੋਂ ਬਾਅਦ ਜੀ ਫਲਾਨਾ ਡਾਕਟਰ ਫੜ ਲਿਆ, ਧਮਕਾ ਡਾਕਟਰ ਫੜ ਲਿਆ, ਤੇ ਜਿਹੜਾ ਕਿ ਇੱਕ ਇਹ ਵੀ ਦੱਸਿਆ ਜਾ ਰਿਹਾ ਕੋਈ ਕਿ ਰੋਹਤਕ ਦੀ ਪ੍ਰਿਯੰਕਾ ਸ਼ਰਮਾ ਡਾਕਟਰ ਆ, ਉਹਦਾ ਵੀ ਨਾਂ ਸਾਹਮਣੇ ਆ ਰਿਹਾ। ਵੈਸੇ ਮੀਡੀਆ ਦੇ ਵਿੱਚ ਚਰਚਿਤ ਨਹੀਂ ਹੋਇਆ, ਪਰ ਸੋਸ਼ਲ ਮੀਡੀਆ ਤੇ ਇੱਕ ਲਗਾਤਾਰ ਜਿਹੜੀਆਂ ਕਿ ਪੋਸਟਾਂ ਵਾਇਰਲ ਹੋ ਰਹੀਆਂ ਕਿ ਕੋਈ ਪ੍ਰਿਯੰਕਾ ਸ਼ਰਮਾ ਨਾਮ ਦੀ ਜਿਹੜੀ ਲੜਕੀ ਹੈ ਡਾਕਟਰ ਨਹੀਂ, ਕਿ ਉਹਦਾ ਵੀ ਬੰਬ ਧਮਾਕਿਆਂ ਦੇ ਵਿੱਚ ਜਿਹੜਾ ਕਿ ਹੱਥ ਹੈ, ਇਹ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਇਹ ਸੋਸ਼ਲ ਮੀਡੀਆ ਤੇ ਜਿਹੜੀਆਂ ਪੋਸਟਾਂ ਨੇ ਉਹ ਜਿਹੜੀਆਂ ਰੋਜ਼ ਵਾਇਰਲ ਹੋ ਰਹੀਆਂ ਨੇ ਕਿ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਮੀਡੀਆ ਕਿਉਂ ਨਹੀਂ ਉਭਾਰਦਾ। ਲੁਧਿਆਣੇ ਦੇ ਇੱਕ ਡਾਕਟਰ ਦੱਸਿਆ ਜਾ ਰਿਹਾ ਕਿ ਉਹ ਵੀ ਜਿਹੜਾ ਭਾਰਤੀ ਏਜੰਸੀ ਵੱਲੋਂ ਆਪਣੇ ਜਿਹੜਾ ਉਹਨੂੰ ਗ੍ਰਿਫਤਾਰ ਕਰਕੇ ਕਬਜ਼ੇ 'ਚ ਲਿਆ, ਉਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਦੋ ਸਾਲ ਹੋ ਗਏ ਕਿ ਉਹਨਾਂ ਨੂੰ ਜੀ ਬੰਬ ਦਾ ਜਿਹੜਾ ਸਮਾਨ ਆ ਉਹ ਇਕੱਠਾ ਕਰਦਿਆਂ ਨੂੰ, ਬਰੂਦ ਇਕੱਠਾ ਕਰਦਿਆਂ ਨੂੰ, ਉਹਨਾਂ ਨੇ ਬਾਹਰ ਭੱਜਣਾ ਸੀ, ਪਰ ਸਾਡੀਆਂ ਟੈਲੀ ਏਜੰਸੀਆਂ ਕਿੱਥੇ ਨੇ? ਇਹ ਵੱਡੇ ਸਵਾਲ ਖੜੇ ਹੁੰਦੇ ਆ ਤੇ ਕੁਝ ਲੋਕ ਇਹਨਾਂ ਉੱਪਰ ਜਿਹੜਾ ਸ਼ੱਕ ਵੀ ਕਰਦੇ ਆ। ਤੇ ਬੜਾ ਜਿਹੜਾ ਇਹ ਦੁਖਦਾਈਆਂ ਜਿਹੜੀਆਂ ਘਟਨਾਵਾਂ ਨੇ ਜਿਹੜੀਆਂ ਰੋਜ਼ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ, ਤੇ ਉਹ ਨੌਜਵਾਨਾਂ ਨੂੰ ਜਿਹੜੇ ਇਹੋ ਜਿਹੇ ਰਾਹ ਪਏ ਹੋਏ ਆ, ਸਾਡੀਆਂ ਸਰਕਾਰਾਂ ਨੂੰ ਕਦਮ ਚੁੱਕਣਾ ਚਾਹੀਦਾ, ਉਹਨਾਂ ਨੂੰ ਜਿਹੜਾ ਕਿ ਸਹੀ ਰਸਤੇ ਤੇ ਮੋੜਨਾ ਚਾਹੀਦਾ। ਪਰ ਇਹ ਨਾ ਹੋਵੇ ਜਿਸ ਤਰ੍ਹਾਂ ਕੈਪਟਨ ਕਹਿ ਰਿਹਾ ਸੀ ਕਿ ਮੈਂ ਨਕਸਲਬਾੜੀਆਂ ਦੇ ਅੱਤਵਾਦੀਆਂ ਦੇ ਮੈਂ ਬਵੰਜਾ ਜਣਿਆਂ ਦੇ ਹਥਿਆਰ ਛੁਡਾ ਕੇ ਜਿਹੜਾ ਫਲਾਨੀ ਸਰਕਾਰ ਦੇ ਅੱਗੇ ਪੇਸ਼ ਕਰ ਦਿੱਤਾ, ਤੇ ਉਹ ਸਰਕਾਰ ਨੂੰ ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ, ਸਾਲ ਦੋ ਸਾਲ ਦੀ ਸਜ਼ਾ ਹੋ ਕੇ ਤੁਹਾਨੂੰ ਤੁਸੀਂ ਬਾਹਰ ਆ ਜਾਓਗੇ। ਕਹਿੰਦਾ ਮੈਨੂੰ ਦੂਜੇ ਦਿਨ ਪਤਾ ਲੱਗਿਆ ਤੇ ਬਵੰਜਾ ਦੇ ਬਵੰਜਾ ਜਣੇ ਮਾਰ ਦਿੱਤੇ। ਤਾਂ ਕਹਿੰਦਾ ਮੈਂ ਸੁਪਨੇ ਦੇ ਵਿੱਚ ਰਾਤ ਨੂੰ ਨੀਂਦ ਨਹੀਂ ਆਉਂਦੀ, ਕਹਿੰਦਾ ਮੈਂ ਉੱਠ ਖੜਦਾਂਗਾ। ਭਾਈ ਨੀਂਦ ਦਾ ਜਿਹਦਾ ਇੱਕ ਬੱਚਾ ਮਰ ਜਾਵੇ ਆਪਣੇ ਹੱਥੀਂ ਫੜਾਇਆ ਹੋਇਆ, ਤਾਂ ਨੀਂਦ ਉਹਨੂੰ ਕਿੱਥੇ ਆਉਂਦੀ ਆ? ਤੇ ਤੂੰ ਜਾ ਕੇ ਬਵੰਜਾ ਜਣੇ ਫੜਾ ਦਿੱਤੇ, ਤਾਂ ਫਿਰ ਉਹਨਾਂ ਦੇ ਹਿੱਕ ਡਾਹ ਕੇ ਜਾਂ ਤਾਂ ਉਹਨਾਂ ਦੇ ਨਾਲ ਖੜਦਾ। ਤੇ ਅੱਜ ਇਹ ਗੱਲਾਂ ਕਿਉਂ ਬਾਹਰ ਆ ਰਹੀਆਂ ਨੇ ਕਿ ਅਸੀਂ ਸੱਤਾ ਨੂੰ ਕਿਵੇਂ ਕਾਬਜ਼ ਕਰਨਾਗਾ? ਇਹ ਲੋਕ ਅੱਜ ਕਿਉਂ ਬਿਆਨ ਦੇ ਰਹੇ ਨੇ? ਤੇ ਇਹ ਚੀਜ਼ਾਂ ਬੜੀਆਂ ਨੇ ਜਿਹੜੀਆਂ ਸਮਝਣ ਤੇ ਜਿਹੜੀਆਂ ਸੋਚਣ ਵਾਲੀਆਂ ਨੇ। ਤੇ ਇਸ ਵੀਡੀਓ ਨੂੰ ਆਪਣੇ ਕਮੈਂਟ ਜ਼ਰੂਰ ਕਰ ਦੇ- ਦੇਣਾ, ਸ਼ੇਅਰ ਬੇਸ਼ੱਕ ਨਾ ਕਰਿਓ ਜੇ ਤੁਹਾਨੂੰ ਚੰਗੀ ਨਹੀਂ ਲੱਗਦੀ, ਸ਼ੇਅਰ ਬੇਸ਼ੱਕ ਨਾ ਕਰਿਓ, ਲਾਇਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਆਪਣੀ ਰਾਏ ਤਾਂ ਘੱਟੋ ਘੱਟ ਰੱਖ ਦਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।